ਖੜਕੜ ਭੱਜ ਨਿਆਰਾ ਸੁਣ ਦਿਲਦਾਰਾ, ਖੜਕੜ ਦਰ ਭੱਜ ਨਿਆਰਾ ਸੁਣ ਦਿਲਦਾਰਾ, ਕੁੱਟਣ ਖਟਕੜੀ ਸਣ ਬਾਲਾ, ਕੁੱਟਣ ਖਟਕੜੀ ਸਣ ਬਾਲਾ, ਕਰੇਗਾ ਪੌੜੀ ਪੌੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਧੌਣ ਮਰੋੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਧੌਣ ਮਰੋੜੀ ਵੇ।
ਮੈਂ ਥੋੜੇ ਜਿਹਾ ਉਲਝ ਪਤਾ ਕਿਵੇਂ ਗਿਆ, ਇਹ ਗੀਤ ਪਲੇਨ ਚੱਲਣ ਵਾਲਾ ਹੈ, ਕਲਿੱਕ ਵਾਲਾ ਨਹੀਂ ਹੈਗਾ। ਠੀਕ ਹੈ, ਚਮਕੀਲਾ ਸਾਹਿਬ ਨੇ ਜਮਾ ਹੈ ਕੜਕਮਾ ਗਾਇਆ ਪੂਰਾ ਠੇਠ। ਠੀਕ ਹੈ ਜੀ, ਹਾਂਜੀ। ਸਾਡੇ ਪਿੰਡ ਦੇ ਮੁੰਡੇ ਨਹੀਂ ਇੱਥੇ ਆਉਂਦੇ ਨੀ ਜਰਦਾ ਲਾਉਂਦੇ, ਸਾਡੇ ਪਿੰਡ ਦੇ ਮੁੰਡੇ ਨਹੀਂ ਇੱਥੇ ਆਉਂਦੇ ਨੀ ਜਰਦਾ ਲਾਉਂਦੇ, ਘਰੇ ਗੁੜ ਦੀ ਦਾਰੂ ਪਾਉਂਦੇ, ਘਰੇ ਗੁੜ ਦੀ ਦਾਰੂ ਪਾਉਂਦੇ, ਖਾਵਾਂ ਵੇ ਤੇ ਵਾਵਾ ਨੀ, ਉਹ ਇੱਕ ਅੱਧੇ ਨੂੰ ਰੋਮ ਉੱਤੇ ਆ ਫਿਰਦਾ ਆਵਾ ਨੀ, ਉਹ ਇੱਕ ਅੱਧੇ ਨੂੰ ਰੋਮ ਉੱਤੇ ਆ ਫਿਰਦਾ ਆਵਾ ਨੀ।
ਖੜਕੜ ਦਰ ਭੱਜ ਨਿਆਰਾ ਸੁਣ ਦਿਲਦਾਰਾ, ਖੜਕੜ ਦਰ ਭੱਜ ਨਿਆਰਾ ਸੁਣ ਦਿਲਦਾਰਾ, ਕੁੱਟਣ ਖਟਕੜੀ ਸਣ ਬਾਲਾ, ਕੱਟਣ ਕਿਤੇ ਬਾਲਾ, ਕਰੇਗਾ ਪੌੜੀ ਪੌੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਧੌਣ ਮਰੋੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਧੌਣ ਮਰੋੜੀ ਵੇ।
ਸਾਡੇ ਪਿੰਡ ਦੇ ਮੁੰਡੇ ਨਹੀਂ ਇੱਥੇ ਆਉਂਦੇ ਨੀ ਜਰਦਾ ਲਾਉਂਦੇ, ਸਾਡੇ ਪਿੰਡ ਦੇ ਮੁੰਡੇ ਨਹੀਂ ਇੱਥੇ ਆਉਂਦੇ ਨੀ ਜਰਦਾ ਲਾਉਂਦੇ, ਘਰੇ ਗੁੜ ਦੀ ਦਾਰੂ ਪਾਉਂਦੇ, ਘਰੇ ਗੁੜ ਦੀ ਦਾਰੂ ਪਾਉਂਦੇ, ਖਾਵਾਂ ਵੇ ਤੇ ਵਾਵਾ ਨੀ, ਉਹ ਇੱਕ ਅੱਧੇ ਨੂੰ ਰੋਮ ਉੱਤੇ ਆ ਫਿਰਦਾ ਆਵਾ ਨੀ, ਇੱਕ ਅੱਧੇ ਨੂੰ ਰੋਮ ਉੱਤੇ ਆ ਫਿਰਦਾ ਆਵਾ ਨੀ।
ਹੈਲੋ, ਆ ਬੱਚੇ ਰੱਬ ਦਾ ਰੂਪ ਹੁੰਦੇ ਆ ਭਾਈ, ਕਿਸੇ ਦਾ ਰੱਬ ਗਵਾਚ ਕੇ ਫੜ ਕੇ ਲੈ ਜਾਓ ਸਟੇਜ ਤੋਂ। ਸੌਰੀ, ਉਹ ਕਿਤੇ ਇਕੱਲੇ ਖਾੜੇ 'ਚ ਨਾ ਰਹਿ ਜਾਓ, ਜਵਾਕ ਹੀ ਗਵਾ ਜਾਓ ਘਰੇ।
ਇਹ ਮੈਨੂੰ ਲੱਗਦਾ ਵੀ ਜਵਾਕ ਦਾ ਡੈਡੀ ਗਵਾਚ ਗਿਆ ਜੀ, ਲੱਭ ਕੇ ਦਿਓ ਕਿੱਥੇ ਜਵਾਕ, ਤਾਂ ਸਾਡੇ ਕੋਲੇ ਜਵਾਕ ਥੋੜੀ ਗਵਾਚਿਆ। ਅੱਛਾ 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 ਅੱਛਾ, ਠੀਕ ਹੈ ਠੀਕ ਹੈ, ਮਾੜਾ ਖਿਆਲ ਰੱਖਿਆ ਜਾਵੇ। ਹਾਂਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਸਾਈਆਂ ਦੇ ਨਾਂ ਤੇ। ਸਾਡੇ ਬਾਈ ਬਲਵਿੰਦਰ ਸਿੰਘ ਜੀ ਪੰਜਾਬ ਪੁਲਿਸ ਤੋਂ, ਉਹਨਾਂ ਵੱਲੋਂ ਪੰਜ ਸੌ ਰੁਪਇਆ ਮਾਨ, ਪੰਜ ਸੌ ਰੁਪਇਆ ਮਾਨ ਸਾਡੇ ਜੱਗੀ ਔਲਖ ਸਾਹਿਬ, ਉਹਨਾਂ ਵੱਲੋਂ ਵੀ ਮਾਣ ਆ, ਬੜੀ ਮਿਹਰਬਾਨੀ। ਆ ਜਾਓ ਜੀ।
ਪਿੰਡ ਤਰ੍ਹਾਂ ਦੇ ਮੂਹਰੇ ਜੱਗ ਮਾਰ ਕੇ ਲੱਗੇ ਖੰਗੂਰੇ, ਸਾਡੇ ਪਿੰਡ ਤਰ੍ਹਾਂ ਦੇ ਮੂਹਰੇ ਜੱਗ ਮਾਰ ਕੇ ਲੱਗੇ ਖੰਗੂਰੇ, ਜੱਟ ਭੈਣ ਪੱਖੀ ਵਿੱਚ ਹੂਰੇ, ਜੱਟ ਭੈਣ ਪੱਖੀ ਵਿੱਚ ਹੂਰੇ, ਹੱਥ ਵਿੱਚ ਬੋਤਲ ਰਹਿ ਜਾਂਦੀ, ਚਾਰ ਘਟਾਉਣ ਤੇ ਲੱਗੀਆਂ ਵੇ ਸੱਟ ਖੁੱਸੀ ਲੈ ਜਾਂਦੀ, ਚਾਰ ਘਟਾਉਣ ਤੇ ਲੱਗੀ।
ਹਰ ਕਿਤਾਬ ਤੇ ਲੱਗੀਆਂ ਵੇ ਸਭ ਪੀਤੀ ਲੈ ਜਾਂਦੀ।
ਉਹ ਸਾਡੇ ਪਿੰਡ ਵਿੱਚ ਗੱਲ ਇੱਕ ਬੀਤੀ ਨੀ, ਅਸਾਂ ਬੜੀ ਤਰੱਕੀ ਕੀਤੀ। ਸਾਡੇ ਪਿੰਡ ਵਿੱਚ ਗੱਲ ਬੀਤੀ, ਅਸਾਂ ਬੜੀ ਤਰੱਕੀ ਕੀਤੀ। ਇੱਕੋ ਦਾਈ ਤੋਂ ਗੁੜ ਦੀ ਲੀਤੀ, ਇੱਕੋ ਦਾਈ ਤੋਂ ਗੁੜ ਦੀ ਲੀਤੀ ਨੀ, ਪਿੰਡ ਦੇ ਬੜੇ ਸਿਆਣੇ ਨੇ। ਉਹ ਕੱਲੇ ਕੱਲੇ ਕਰ ਗਿਣਦਾ ਨੀ, ਦੋ ਦੋ ਦਰਜਨ ਨਿਆਣੇ ਨੇ। ਕੱਲੇ ਕੱਲੇ ਕਰ ਗਿਣਦਾ ਨੀ, ਦੋ ਦੋ ਦਰਜਨ ਨਿਆਣੇ ਨੇ। ਉਹ ਕੱਲੇ ਕੱਲੇ ਕਰ ਗਿਣਨੇ, ਦੋ ਦੋ ਦਰਜਨ ਨਿਆਣੇ ਨੇ।
ਘਰ ਵਿੱਚ ਹੁੰਦੀ ਬੱਲੇ ਬੱਲੇ, ਕਾਕੇ ਪੜਨ ਕਾਲਜੀ ਚੱਲੇ। ਘਰ ਵਿੱਚ ਹੁੰਦੀ ਬੱਲੇ ਬੱਲੇ, ਕਾਕੇ ਪੜਨ ਕਾਲਜੀ ਚੱਲੇ। ਖੜੇ ਠੇਕੇ ਵਾਲਿਆ ਥੱਲੇ, ਖੜੇ ਠੇਕੇ ਵਾਲਿਆ ਥੱਲੇ, ਫੁੱਟ ਡਾਮਣ ਚੜਦੇ ਵੇ। ਸਹੁਰੇ ਘੋੜੀ ਕਿਉਂ ਨਸ਼ਿਆਂ ਨਾਲ ਘੁਲਦੇ ਫਿਰਦੇ ਵੇ? ਸਹੁਰੇ ਘੋੜੀ ਕਿਉਂ ਨਸ਼ਿਆਂ ਨਾਲ ਘੁਲਦੇ ਫਿਰਦੇ ਵੇ?
ਸੌਣ ਹਰੇ ਹਾੜ ਨਾ ਸੁੱਕੇ ਨੀ, ਆਪੇ ਰੱਬ ਸਾਰਦਾ ਬੁੱਤੇ। ਸੌਣ ਹਰੇ ਹਾੜ ਨਾ ਸੁੱਕੇ ਨੀ, ਆਪੇ ਰੱਬ ਸਾਰਦਾ ਬੁੱਤੇ। ਜਦੋਂ ਕੋਠੀਆਂ ਦਾਣੇ ਮੁੱਕੇ, ਜਦ ਕੋਠੀਆਂ ਦਾਣੇ ਮੁੱਕੇ ਨੀ, ਤਾਂ ਤਾਂ ਆਪੇ ਕੱਲੂਗਾ। ਉਹ ਰੱਬ ਨੇ ਗਾਜਰਾਂ, ਆਏ ਰੱਬ ਨੇ ਗਾਜਰਾਂ, ਉਹ ਰੱਬ ਨੇ ਗਾਜਰਾਂ ਦਿੱਤੀਆਂ ਨੇ, ਲੰਬਾ ਪਿੱਛੇ ਹੀ ਚੱਲੂਗਾ। ਰੱਬ ਨੇ ਗਾਜਰਾਂ ਦਿੱਤੀਆਂ ਨੇ, ਲੰਬਾ ਪਿੱਛੇ ਹੀ ਚੱਲੂਗਾ। ਉਹ ਰੱਬ ਨੇ ਗਾਜਰਾਂ ਦਿੱਤੀਆਂ ਨੇ, ਲੰਬਾ ਪਿੱਛੇ ਹੀ ਚੱਲੂਗਾ। ਆ ਜਾ।
ਇਹ ਤਾਂ ਰੋਬ ਰੂਪ ਨਹੀਂ ਸਹਿੰਦੇ, ਦੂਰੋਂ ਆਉਂਦੇ ਡਿੱਗਦੇ ਢਹਿੰਦੇ। ਤਾਂ ਰੋਬ ਰੂਪ ਨਹੀਂ ਸਹਿੰਦੇ, ਦੂਰੋਂ ਆਉਂਦੇ ਡਿੱਗਦੇ ਢਹਿੰਦੇ। ਆਪੇ ਮੌਤ ਨੂੰ ਮਾਸੀ ਕਹਿੰਦੇ, ਆਪੇ ਮੌਤ ਨੂੰ ਮਾਸੀ ਕਹਿੰਦੇ, ਇਹਨਾਂ ਨੂੰ ਕਿਹੜਾ ਮੋੜੂ ਵੇ? ਅੰਨਾ ਸਕੀਨ ਘੜੇ ਵਿੱਚ ਲੱਤਾਂ ਆਪ ਕਸੋੜੂ ਵੇ। ਅੰਨਾ ਸਕੀਨ ਘੜੇ ਵਿੱਚ ਲੱਤਾਂ ਆਪ ਕਸੋੜੂ ਵੇ।
ਉਹ ਤੂੰ ਚਮਕੀਲੇ ਦੀ ਗੱਲ ਜਰ ਜਾਣੀ, ਅੱਡੀਆਂ ਕੂਚ ਚਵਾਰੇ ਚੜ ਜਾ। ਤੂੰ ਚਮਕੀਲੇ ਦੀ ਗੱਲ ਜਰ ਜਾਣੀ, ਅੱਡੀਆਂ ਕੂਚ ਚਵਾਰੇ ਚੜ ਜਾ। ਤੈਂ ਕੀ ਲੈਣਾ ਏ, ਚੁੱਪ ਕਰ ਜਾ। ਤੈਂ ਕੀ ਲੈਣਾ ਏ, ਚੁੱਪ ਕਰ ਜਾ। ਨੀ ਪੜਦ ਫੋਲੀ ਜਾਨੀ ਐ, ਮੈਂ ਮਾਰੂ ਧੌਣ ਵਿੱਚ ਹੂਰੇ ਸਾਲੇ ਦੀ ਬੋਲੀ। ਉਹ ਮਾਰੂ ਧੌਣ ਵਿੱਚ ਹੂਰੇ ਸਾਲੇ ਦੀ ਬੋਲੀ ਜਾਨੀ ਐ। ਮੈਂ ਮਾਰੂ ਧੌਣ ਵਿੱਚ ਹੂਰੇ ਸਾਲੇ ਦੀ,
ਹਰ ਕਧਾਉਣ ਤੇ ਲੱਗੀਆਂ ਵੇ ਸਭ ਪੀਤੀ ਲੈ ਜਾਂਦੀ।
ਮੈਂ ਮਾਰੂ ਧੌਣ ਵਿੱਚ ਹੂਰੇ ਸਾਲੇ ਦੀ ਬੋਲੀ ਜਾਨੀ ਐ।
ਹਰ ਕਧਾਉਣ ਤੇ ਲੱਗੀਆਂ ਵੇ ਸਭ ਪੀਤੀ ਲੈ ਜਾਂਦੀ।
ਧੌਣ ਵਿੱਚ ਹੂਰੇ ਸਾਲੇ ਦੀ ਬੋਲੀ ਜਾ।
ਹਰ ਕਧਾਉਣ ਤੇ ਲੱਗੀਆਂ ਵੇ ਸਭ ਪੀਤੀ ਲੈ ਜਾਂਦੀ।
ਇੱਕ।